ਲਓ ਸ਼ਾਹ ਜੀ, ਇਹ ਆ ਗਿਆ ਅੰਮ੍ਰਿਤਸਰੀ kulcha. ਆਹ ਮਸਲੇ ਦਿਨੋਂ ਦਿਨ ਵੱਧ ਗਏ ਨੇ ਵੇ ਤੇਰੀ ਤੱਕਣੀ ਕਰਕੇ। Hello everyone, this is Ajaan Deep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ, ਸਵਸਥ ਹੋਵੋਗੇ। ਅੱਜ ਤੇਈ ਜਨਵਰੀ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਮੰਗਲਵਾਰ ਦਿਨ ਆ ਸ਼ਾਹ ਜੀ, ਤੇ ਅੱਜ ਦੇ ਦਿਨ ਤੁਹਾਨੂੰ ਆਪਾਂ ਇੱਥੋਂ ਦੇ ਰੰਗ ਢੰਗ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਉਦੋਂ ਤੱਕ ਤੇ ਲਓ ਨਜ਼ਾਰੇ। ਇੱਕ ਝਾਤ ਸ਼ਾਹ ਜੀ ਅੱਜ ਇੱਧਰ ਦੀ ਡਿਸਪਲੇ ਤੇ ਮਾਰੋ ਤੁਸੀਂ, ਦੇਖੋ ਸ਼ਾਹ ਜੀ, ਤੇ ਆ ਲਾਈਟਾਂ ਜਿਹੜੀਆਂ ਪਤਾ ਨਹੀਂ ਕਿਉਂ ਅੱਜ ਇਸ ਤਰ੍ਹਾਂ ਦੀਆਂ ਦਿਖਾਈ ਦੇ ਰਹੀਆਂ ਨੇ, ਹੋਰ ਹੀ ਜਿਵੇਂ ਕੁਛ ਲਮਕਾਇਆ ਹੁੰਦਾ ਥੱਲੇ ਨੂੰ, ਇਸ ਤਰ੍ਹਾਂ ਇਹ ਦਿਖ ਰਿਹਾ। ਤੇ ਇੱਧਰ ਮੈਨੂੰ ਲੱਗਦਾ ਢੱਕਣ ਇੱਕ ਸਾਡਾ ਇੱਥੋਂ ਗੁੰਮ ਹੋ ਚੁੱਕਿਆ ਸ਼ਾਹ ਜੀ, ਇਸ ਕਰਕੇ ਅਸੀਂ ਪੜਤਾਲ ਕਰ ਰਹੇ ਹਾਂ। ਤੇ ਖੈਰ ਸ਼ਾਹ ਜੀ, ਤੁਸੀਂ ਆ ਦੇਖੋ ਅੱਜ ਇੱਥੋਂ ਦਾ ਮਾਹੌਲ ਸਾਡੇ ਸ਼ੋਰੂਮ ਦਾ ਇਸ ਤਰ੍ਹਾਂ ਦਾ ਦਿਖਾਈ ਦੇ ਰਿਹਾ। ਸਾਰੀ ਡਿਸਪਲੇ ਲੱਗੀ ਹੈ, ਬਹੁਤ ਸੋਹਣੀ ਲੱਗ ਰਹੀ। ਲਓ ਸ਼ਾਹ ਜੀ, ਆਪਾਂ ਇੱਕ ਵਾਰ ਥੰਦਰ ਮਾਰ ਕੇ ਕੈਮਰਾ ਕਰ ਲਿਆ ਸਾਫ਼। ਪਹਿਲਾਂ ਨਾਲੋਂ ਜਿਹੜੀ ਵੀਡੀਓ ਦੀ ਕੁਆਲਿਟੀ ਉਹ ਬਹੁਤ ਅੱਛੀ ਆ ਰਹੀ ਹੋਣੀ, ਮੈਨੂੰ ਵੀ ਲੱਗ ਰਿਹਾ, ਬੇਸ਼ੱਕ ਮੈਂ ਵਧੀਆ ਨਹੀਂ ਆ ਰਿਹਾ ਪਰ ਵੀਡੀਓ ਵਧੀਆ ਆ ਰਹੀ ਹੈ। ਹੁਣ ਤੁਸੀਂ ਬੈਕ ਕੈਮਰੇ ਦੀ ਝਲਕ ਦੇਖੋ, ਹੁਣ ਵੀਡੀਓ ਜਿਹੜੀ ਅੱਛੀ ਆ ਰਹੀ ਹੈ। ਧੁੰਦਲੇ ਧੁੰਦਲੇ ਨੈਣ ਨਕਸ਼ੀਆਂ ਦੇ ਚੇਤੇ ਨੇ, ਤੇ ਬਾਕੀ ਸੂਰਤ ਅੱਖਾਂ ਮੂਹਰੋਂ ਮਿੱਟੀ ਪਈ ਏ। ਲਓ ਸ਼ਾਹ ਜੀ, ਤੁਸੀਂ ਦੇਖ ਰਹੇ ਹੋ ਪ੍ਰਸ਼ਾਂਤ ਚਾਟ ਭੰਡਾਰ। ਇੱਥੇ ਵਿਆਹ ਸ਼ਾਦੀਆਂ ਦੇ ਆਰਡਰ ਜਿਹੜੇ ਹੈ ਉਹ ਬੁੱਕ ਕੀਤੇ ਜਾਂਦੇ ਨੇ। ਇਹਨਾਂ ਕੋਲ ਗੋਲ ਗੱਪੇ, ਆਲੂ ਟਿੱਕੀ, ਸਬਜ਼ੀ kulcha, ਦਹੀਂ ਭੱਲਾ, ਭੱਲਾ ਪਾਪੜੀ, ਛੋਲੇ ਟਿੱਕੀ, ਤੇ ਇਹ ਇਹ ਵੈਰਾਈਟੀਆਂ ਜਿਹੜੀਆਂ ਸ਼ਾਹ ਜੀ ਤੁਸੀਂ ਇਹਨਾਂ ਕੋਲੋਂ ਲੈ ਸਕਦੇ ਹੋ। ਤੁਸੀਂ ਇੱਧਰ ਆ ਕੇ ਬਾਈ ਜੀ, ਇਹ ਤੁਹਾਨੂੰ ਖਵਾਉਣਗੇ ਤਕੜੀਆਂ ਤਕੜੀਆਂ ਚੀਜ਼ਾਂ ਬਣਾ ਕੇ ਘੈਂਟ ਘੈਂਟ। ਸੂਜੀ ਵਾਲੇ ਗੋਲ ਗੱਪੇ, ਆਟੇ ਵਾਲੇ ਆ ਗਏ, ਕੁਲਚੇ ਵੀ ਆਉਣ ਲੱਗ ਗਏ ਹੈ। ਕੁਲਚੇ ਹੁਣ ਬਣਾਉਣ ਲੱਗੇ ਤੇ ਫਿਰ ਆਪਾਂ ਅੱਜ ਖਾ ਕੇ ਦੇਖ ਹੀ ਲੈਂਦੇ ਹਾਂ।
ਕੁਲਚਾ ਹਾਂ।
ਇੱਕ ਬਣਾ ਦਿਓ ਸ਼ਾਹ ਜੀ ਫਿਰ। ਆਹ ਆ ਗਿਆ ਵੱਡਾ ਉਸਤਾਦ ਆ ਗਿਆ, ਇਹ ਇਹ ਬਣਾਉਂਦਾ ਟਿੱਕੀ। ਇੱਧਰ ਇਹ ਆ ਗਏ ਸ਼ਾਹ ਜੀ ਬਿਲਕੁਲ ਸਾਡੇ ਸਾਹਮਣੇ ਭਗਵਤੀ ਸੇਲਜ਼ ਦੇ। ਇੱਧਰ ਆ ਗਏ ਬਿਲਕੁਲ ਨਾਲ ਇੱਧਰ ਲਵਲੀ ਵਰਦੀਆਂ ਵਾਲੇ, ਇਹਨਾਂ ਦੇ ਬਿਲਕੁਲ ਨਾਲ ਇਹ ਹੈਗੇ ਆ ਭਾਈ ਸਾਹਿਬ। ਤਾਂ ਸ਼ਾਹ ਜੀ ਵੈਸੇ ਆਪਾਂ ਕਹਿੰਦੇ kulcha ਖਾਂਦੇ ਨਹੀਂ ਤੇ ਬੰਦ ਕੀਤਾ ਹੋਇਆ ਸੀ ਆਪਾਂ ਆਪ ਹੀ ਆਪਣੀ ਇੱਛਾ ਅਨੁਸਾਰ, ਪਰ ਅੱਜ ਦੇਖ ਲੈਂਦੇ ਆ ਵੀ ਕਿਸ ਤਰ੍ਹਾਂ ਦਾ ਹੱਥ ਹੈ ਇਹਨਾਂ ਦਾ kulcha ਬਣਾਉਣ ਦੇ ਵਿੱਚ। ਲਓ ਸ਼ਾਹ ਜੀ, ਇਹ ਆ ਗਿਆ ਅੰਮ੍ਰਿਤਸਰੀ ਕੁਲਚੇ ਵਰਗਾ, ਅੰਮ੍ਰਿਤਸਰੀ kulcha ਕਹਿ ਲਓ ਚਾਹੇ ਇਹਨੂੰ। ਮੈਨੂੰ ਇਹ ਸੀ ਕਿਤੇ ਭਰਕੇ ਵਾਲਾ kulcha, ਪਰ ਇਹ ਇਸ ਤਰ੍ਹਾਂ ਦੇ ਨਾਲ ਛੋਲਿਆਂ ਨਾਲ kulcha. ਦੇਖਦੇ ਹਾਂ ਟੇਸਟ ਕਿਸ ਤਰ੍ਹਾਂ ਦਾ, ਵੈਸੇ ਦੇਖ ਕੇ ਲੱਗ ਰਿਹਾ ਵਧੀਆ ਹੋਊਗਾ। ਹਾ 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 ਹਾ, ਜ਼ਬਰਦਸਤ kulcha ਵੀ ਜ਼ਬਰਦਸਤ। ਬਸ ਫਰਕ ਇੰਨਾ ਕਿ ਮਿਰਚ ਵੱਧ ਪਾਤੀ ਉਹਨੇ, ਕਿਉਂਕਿ ਮੈਂ ਕਿਹਾ ਸੀ ਜਿੰਨਾ ਟਾਈਮ ਮੂੰਹ ਜਾਣਾ ਮੱਚੇ ਫਿਰ ਗੱਲ ਜੀ ਬਣਦੀ ਨਹੀਂ। ਹਾਲਾਂਕਿ ਹੁਣ ਵੱਧ ਮੱਚ ਰਿਹਾ। ਹਾ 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 ਹਾ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਆ ਹਾ ਹਾ ਹਾ, ਢੋਲ ਵਾਲਿਆ ਵੇ ਤੇਰੀ ਜੁਗਨੀ। ਲਓ ਸ਼ਾਹ ਜੀ, ਆਪਾਂ ਰੇਲਵੇ ਸਟੇਸ਼ਨ ਤੇ ਆ ਚੁੱਕੇ ਹਾਂ ਤੇ ਇੱਥੇ ਜਿਹੜੀ ਮਾਲ ਗੱਡੀ ਆ ਬਾਈ ਜੀ, ਕਹਿੰਦੇ ਕੋਲੇ ਦੇ ਨਾਲ ਭਰੀ ਹੋਈ ਆ ਮਾਲ ਦੇ ਨਾਲ। ਤੇ ਇੱਧਰ ਤੁਸੀਂ ਦੇਖ ਰਹੇ ਹੋ ਤਪੇ ਦਾ ਜਿਹੜਾ ਬੋਰਡ ਲੱਗਿਆ ਹੋਇਆ ਤੇ ਉਹ ਦੂਰ ਤੱਕ ਤੁਹਾਨੂੰ ਦਿਖਾਈ ਦੇ ਰਿਹਾ। ਹੁਣ ਅੱਜ ਦਾ ਚੰਗਾ ਵਾਤਾਵਰਨ, ਬਹੁਤ ਘੱਟ ਠੰਡ ਰਹੀ ਅੱਜ, ਤੇ ਅੱਜ ਦਾ ਜਿਹੜਾ ਆਪਣਾ ਦਿਨ ਆ ਬਹੁਤ ਅੱਛਾ ਗਿਆ ਸ਼ਾਹ ਜੀ, ਤੇ ਵਧੀਆ ਅਸੀਂ ਮੌਜ ਮਸਤੀ ਵਾਲਾ ਦਿਨ ਸੀਗਾ। ਮਤਲਬ ਆਪਾਂ ਵਲੌਗ ਇਸੇ ਕਰਕੇ ਹੀ ਬਣਾਉਂਦੇ ਹੁੰਦੇ ਆ ਕਿ ਆਪਣਾ ਕਿਸ ਦਿਨ ਕਿਹੜਾ ਦਿਨ ਕਿਸ ਤਰ੍ਹਾਂ ਦਾ ਜਾ ਰਿਹਾ, ਬੁੱਲੇ ਵੱਢਿਆ ਪੂਰੇ ਜ਼ਿੰਦਗੀ ਦੇ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ, ਹੋਰ ਤੁਹਾਨੂੰ ਰੰਗ ਢੰਗ ਦਿਖਾਉਣੇ ਅੱਗੇ। ਤੇ ਫਿਲਹਾਲ ਤੁਸੀਂ ਇੱਧਰ ਦੇਖ ਰਹੇ ਹੋ ਜਿਹੜਾ ਇੰਨਾ ਕੁ ਚੇਂਜ ਆ ਚੁੱਕਿਆ ਦੋ ਦਿਨਾਂ ਦੇ ਵਿੱਚ ਵਿੱਚ, ਜਿਹੜਾ ਮੈਂ ਤੁਹਾਨੂੰ ਨਹੀਂ ਦਿਖਾਇਆ, ਤੇ ਅੱਜ ਤੁਸੀਂ ਦੇਖ ਸਕਦੇ ਹੋ ਸ਼ਾਹ ਜੀ। ਇੱਧਰ ਦੇਖ ਰਹੇ ਹੋ ਸ਼ਾਹ ਜੀ ਤੁਸੀਂ ਰੇਲਵੇ ਪਾਰਕ, ਇਸ ਤਰ੍ਹਾਂ ਥੋੜਾ ਜਿਹਾ ਢਹਿ ਢੇਰੀ ਜਿਹਾ ਹੋਇਆ ਹੋਇਆ, ਕਿਉਂਕਿ ਤੁਹਾਨੂੰ ਪਤਾ ਕਾਰਨ ਕੀ ਚੱਲ ਰਹੇ ਨੇ। ਰੋਜ਼ ਤਾਂ ਆਪਾਂ ਵਲੌਗ ਬਣਾਈਦਾ ਇੱਥੋਂ, ਇਸ ਕਰਕੇ ਤੁਹਾਨੂੰ ਰੋਜ਼ ਐਕਸਪਲੇਨ ਕਰਨ ਦੀ ਲੋੜ ਨਹੀਂ, ਪਰ ਤੁਹਾਨੂੰ ਆਪਾਂ ਫਿਰ ਵੀ ਦਿਖਾ ਰਹੇ ਹਾਂ ਕਿ ਆਪਣੇ ਕੋਲ ਮਟੀਰੀਅਲ ਬਹੁਤ ਘੱਟ ਆ ਵਲੌਗ ਬਣਾਉਣ ਵਾਸਤੇ। ਤੇ ਖੈਰ ਬਾਈ ਜੀ, ਇਸ ਤਰ੍ਹਾਂ ਦਾ ਜਿਹੜਾ ਹੈ ਮਾਹੌਲ ਤੁਹਾਨੂੰ ਮੈਂ ਦਿਖਾ ਰਿਹਾ ਤਪਾ ਰੇਲਵੇ ਸਟੇਸ਼ਨ ਦਾ, ਕਿਉਂਕਿ ਇੱਥੇ ਦਿਨੋਂ ਦਿਨ ਚੇਂਜ ਹੁੰਦਾ ਜਾ ਰਿਹਾ। ਜਿਵੇਂ ਅੱਜ ਇੱਕ ਆਹ ਚੇਂਜ ਹੋ ਗਿਆ, ਕਿਆ ਬਾਤ ਆ, ਆਹ ਵੀ ਚੇਂਜ ਹੋ ਗਿਆ ਇੱਥੇ। ਤੇ ਹੁਣ ਜੋ ਹੈ ਬਿਲਕੁਲ ਸੁੰਨ ਸਰਾਂ ਪਈ ਹੈ ਇੱਥੇ ਪਾਰਕ ਦੇ ਵਿੱਚ, ਕਿਉਂਕਿ ਠੰਡ ਵੀ ਹੈ, ਕੋਈ ਆ ਜਾ ਵੀ ਨਹੀਂ ਰਿਹਾ ਇਸ ਇਸ ਵਕਤ। ਇੱਕ ਬੰਦਾ ਮੈਨੂੰ ਦਿਖਾਈ ਦੇ ਰਿਹਾ ਇੱਥੇ ਪੇੜ ਦੇ ਓਹਲੇ ਖੜਾ ਗਾ, ਇਹਦੇ ਓਹਲੇ, ਤੇ ਬਾਕੀ ਸਾਰਾ ਜਿਹੜਾ ਵੀ ਸੁੰਨ ਦਾ ਮਾਹੌਲ ਸੁੰਨ ਦਾ ਮਾਹੌਲ ਆ ਜਿਹੜਾ ਉਹ ਛਾਇਆ ਹੋਇਆ। ਤੇ ਨਾਲ ਹੀ ਕਹਿੰਦੇ ਸ਼ਾਹ ਜੀ ਗਾਣਾ ਗਾਉਣ ਦੀ ਵਾਰੀ ਆ ਚੁੱਕੀ ਹੈ, ਤੇ ਗਾਣਾ ਸੁਣੋ। ਚੰਨਾ ਤੇਰੀ ਚਾਨਣੀ ਦਾ ਸਾਨੂੰ ਮਿੱਠੜਾ ਲੱਗੇ ਪਰਛਾਵਾਂ। ਤੇ ਇੱਕ ਗੀਤ ਆਪਾਂ ਤੁਹਾਨੂੰ ਸੁਣਾ ਚੁੱਕੇ ਆ ਇੱਕ ਸਥਾਈ। ਤੇ ਇਸ ਤੋਂ ਬਾਅਦ ਬਾਈ ਜੀ ਤੁਸੀਂ ਫੇਰ ਇੱਧਰ ਦੇਖੋ ਕੋਲਾ ਗੱਡੀ, ਤੇ ਫੇਰ ਤੁਹਾਨੂੰ ਇੱਕ ਗਾਣਾ ਫੇਰ ਸੁਣਾਇਆ ਜਾਊਗਾ। ਲਓ ਜੀ, ਇੱਕ ਗਾਣੇ ਦੀ ਫੇਰ ਵਾਰੀ ਆ ਚੁੱਕੀ ਹੈ। ਸੱਜਣ ਪਿਆਰਾ ਉਂਝ ਬੋਲਦਾ ਨੀ ਸਾਡੇ ਨਾਲ, ਖੰਘ ਫਸ ਜਾਂਦੀ ਆਪਣੇ ਵਾਰ-ਵਾਰ, ਇਸ ਕਰਕੇ ਗਾਣਾ ਦੁਬਾਰੇ ਸ਼ੁਰੂ ਹੋਊਗਾ। ਸੱਜਣ ਪਿਆਰਾ ਉਂਝ ਬੋਲਦਾ ਨੀ ਸਾਡੇ ਨਾਲ, ਖਿਆਲਾਂ ਵਿੱਚ ਸਭ ਹੀ ਮਨਾਈਦਾ। ਸੱਜਣ ਪਿਆਰਾ ਉਂਝ ਬੋਲਦਾ ਨੀ ਸਾਡੇ ਨਾਲ, ਖਿਆਲਾਂ ਵਿੱਚ ਸਭ ਹੀ ਮਨਾਈਦਾ। ਲਓ ਸ਼ਾਹ ਜੀ ਕਹਿੰਦੇ ਤੀਜਾ ਗਾਣਾ ਵੀ ਤੁਹਾਨੂੰ ਆਪਾਂ ਸੁਣਾ ਚੁੱਕੇ ਹਾਂ, ਤੇ ਰੇਲਵੇ ਸਟੇਸ਼ਨ ਤੇ ਆਪਾਂ ਟਹਿਲ ਰਹੇ ਹਾਂ ਬਾਈ। ਤੇ ਆ ਮੈਂ ਡਰ ਗਿਆ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਕਿਉਂਕਿ ਇੱਕਦਮ ਝਟਕਾ ਪਿਆ ਇੱਧਰ ਗੱਡੀ ਨੂੰ, ਤੇ ਇਸ ਕਰਕੇ ਇਹ ਹੁਣ ਚੱਲ ਪਈ ਹੈ ਇੱਥੋਂ। ਕਹਿੰਦੇ ਬਾਈ ਜੀ ਹੁਣ ਇਹ ਸਿੱਧੀ ਜਾ ਕੇ ਅਗਲੇ ਸਟੇਸ਼ਨ ਤੇ ਰੁਕੂ ਮੇਰੇ ਹਿਸਾਬ ਨਾਲ। ਆ ਤੁਸੀਂ ਇੰਨਾ ਨੇੜਿਓਂ ਜਿਹੜਾ ਤੁਸੀਂ ਬਾਈ ਜੀ ਇਹ ਚੰਦਰਮਾ ਦੇਖ ਰਹੇ ਹੋ, ਹਾਲਾਂਕਿ ਇਹ ਇੰਨਾ ਹੀ ਨੇੜੇ ਆ। ਐਂਡ ਹੋ ਗਿਆ ਜੀ, ਕਹਿੰਦੇ ਟ੍ਰੇਨ the and ਹੋ ਗਿਆ, ਐਂਡ ਵਾਲਾ ਡੱਬਾ ਇਹ, ਮਤਲਬ ਕੀ ਕਹਿੰਦੇ ਇਹਨੂੰ, ਲਾਸਟ ਵਾਲਾ ਆਹ ਜਿਹੜਾ ਇੱਧਰ ਕ੍ਰਾਸ ਵੀ ਬਣਾਇਆ ਹੁੰਦਾ ਇੱਧਰ ਤੇ ਵੀ, ਇਸ ਤੋਂ ਪਿੱਛੇ ਕੋਈ ਡੱਬਾ ਹੈ ਨਹੀਂ। ਇਹ ਸ਼ਾਮ ਦਾ ਮਾਹੌਲ ਬਾਈ ਜੀ, ਹੁਣ ਟ੍ਰੇਨਾਂ ਜਾ ਚੁੱਕੀਆਂ ਨੇ ਇੱਥੋਂ, ਤੇ ਇਸ ਤਰ੍ਹਾਂ ਖਾਲੀ ਖਾਲੀ ਮਾਹੌਲ ਹੋ ਗਿਆ। ਤੇ ਇਧਰੋਂ ਕਹਿੰਦੇ ਜੀ ਕੰਮ ਕਰਕੇ ਬਬੂਆ ਹੁਣੀ ਆ ਰਹੇ ਨੇ, ਕਿਉਂਕਿ ਇਸ ਵੇਲੇ ਵਿਚਾਰੇ ਹੁਣੇ ਛੁੱਟੀ ਹੋ ਚੁੱਕੀ ਹੈ ਇਹਨਾਂ ਨੂੰ, ਆਪਾਂ ਵਿਚਾਰਿਆਂ ਨੂੰ ਵੀ ਛੁੱਟੀ ਹੋਣ ਵਾਲੀ ਹੈ, ਬਸ ਆਪਾਂ ਵੀ ਚੱਲੇ ਆ ਇੱਥੋਂ। ਤੇ ਥੋੜਾ ਜਿਹਾ ਇੱਧਰ ਮੌਜ ਮਸਤੀ ਕਰਨ ਆਏ ਸੀ, ਵਲੌਗ ਬਣਾਉਣ ਵਾਸਤੇ ਆਏ ਸੀ। ਆਹ ਮਸਲੇ ਦਿਨੋਂ ਦਿਨ ਵੱਧ ਗਏ ਨੇ ਵੇ ਤੇਰੀ ਤੱਕਣੀ ਕਰਕੇ, ਤੱਕਣੀ ਕਰਕੇ। ਆ ਮਸਲੇ ਦਿਨੋਂ ਦਿਨ ਵੱਧ ਗਏ ਨੇ ਵੇ ਤੇਰੀ ਤੱਕਣੀ ਕਰਕੇ, ਤੱਕਣੀ ਕਰਕੇ। ਤਾਂ ਸ਼ਾਹ ਜੀ ਆਪਾਂ ਅੱਜ ਦੇ ਜਿਹੜੇ ਹੈ ਟੁੱਟ ਫੁੱਟ ਸੀਨ ਇਕੱਠੇ ਕਰਕੇ ਜਿਹੜਾ ਅੱਜ ਦਾ ਵਲੌਗ ਆ ਉਹ ਪੂਰਾ ਕੀਤਾ, ਮਤਲਬ ਆਪਣੇ ਹਿਸਾਬ ਨਾਲ ਕਰਤਾ। ਇਹ ਆਪਣਾ ਅੱਜ ਦਾ ਕੁਝ ਇਸ ਤਰ੍ਹਾਂ ਦਾ ਵਲੌਗ ਬਣਿਆ ਸੀਗਾ। ਥੋੜਾ ਜਿਹਾ ਇਹ ਥੋੜਾ ਬੋਰਿੰਗ ਵੀ ਹੋ ਸਕਦਾ, ਕਿਉਂਕਿ ਆਪਾਂ ਇਹਦੇ ਵਿੱਚ ਤੁਹਾਨੂੰ ਕੋਈ ਕੰਮ ਦੀ ਚੀਜ਼ ਵੈਸੇ ਦਿਖਾਈ ਨਹੀਂ। ਵੈਸੇ ਵੀ ਆਪਾਂ ਘੱਟ ਹੀ ਦਿਖਾਉਂਦੇ ਹੁੰਦੇ ਆ, ਕਿਉਂਕਿ ਆਪਾਂ ਇੱਥੇ ਨੇੜੇ ਨੇੜੇ ਤਾਂ ਤੁਹਾਨੂੰ ਦਿਖਾ ਸਕਦੇ ਹੁੰਦੇ ਆ, ਦੂਰ ਆਪਾਂ ਕਿਧਰੇ ਜਾ ਨਹੀਂ ਸਕਦੇ ਹੁੰਦੇ। ਤਾਂ ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਕੀ ਆ ਬਾਈ ਜੀ, ਇੱਕ ਵਾਰੀ ਹੋਰ ਆ ਡਿਸਪਲੇ ਦੇਖ ਲਓ ਸ਼ਾਹ ਜੀ, ਇੱਧਰ ਡਿਸਪਲੇ ਦੇਖ ਲਈ, ਠੀਕ ਆ ਜੀ। ਤੇ ਇੱਧਰ ਅਸੀਂ ਵੇਟ ਕਰ ਰਹੇ ਹਾਂ ਕਿ ਸਾਡੇ ਕੋਲੇ ਹਾਇਰ ਦੇ ਵਿੱਚ ਕਿਹੜਾ ਬੰਦਾ ਆ ਰਿਹਾ ਨਵਾਂ, ਤੇ ਜਦੋਂ ਵੀ ਆਊਗਾ ਫਿਰ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ, ਤੁਹਾਨੂੰ ਰੂਬਰੂ ਕਰਾਵਾਂਗੇ ਤੇ ਦੇਖਾਂਗੇ ਉਹ ਕਿਸ ਤਰ੍ਹਾਂ ਦਾ ਕਿਵੇਂ ਸਮਝਾਉਂਦਾਗਾ। ਤੇ ਫਿਰ ਸਾਡੇ ਕੋਲ ਆਓ ਤੇ ਸਾਡੇ ਕੋਲ ਜਿਹੜਾ ਹੈ ਸਮਾਨ ਉਹ ਖਰੀਦੋ ਬਾਈ। ਤਾਂ ਬਾਕੀ ਸ਼ਾਹ ਜੀ ਆਪਣਾ ਅੱਜ ਦਾ ਕੁਝ ਇਸ ਤਰ੍ਹਾਂ ਦਾ ਵਲੌਗ ਸੀਗਾ ਤੇ ਉਮੀਦ ਕਰਦਾ ਤੁਹਾਨੂੰ ਫਿਰ ਵੀ ਠੀਕ ਲੱਗਿਆ ਹੋਵੇ। ਤਾਂ ਜੇ ਤੁਹਾਨੂੰ ਵੀਡੀਓ ਠੀਕ ਲੱਗੀ ਤਾਂ ਵੀ ਲਾਈਕ ਕਰ ਦਿਓ, ਨਹੀਂ ਲੱਗੀ ਤਾਂ ਵੀ ਕਰ ਦਿਓ, ਕੁਝ ਨਹੀਂ ਹੁੰਦਾ। ਤੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜ਼ਿੰਦਾਬਾਦ।